ਬਹੁਤ ਵੱਡੇ ਵੱਡੇ ਵਿਗਿਆਨਕਾਂ ਦੀ ਬ੍ਰਹਮੰਡ ਨੂੰ ਲੈ ਕੇ, universe ਨੂੰ ਲੈ ਕੇ ਚਰਚਾ ਚੱਲਦੀ ਪਈ ਸੀ ਤੇ ਕੁਝ ਵਿਗਿਆਨਕ ਜਿਹੜੇ ਕਿ ਜ਼ਿਆਦਾ ਪੜ੍ਹ ਗਏ ਸੀ, ਕਹਿੰਦੇ ਵੀ ਯਾਰ, ਇਹ ਸਾਰਾ ਕੁਝ ਆਪਣੇ ਆਪ ਹੀ ਬਣਿਆ ਹੈ, ਬ੍ਰਹਮੰਡ ਆਪਣੇ ਆਪ ਬਣਿਆ ਹੈ, ਇਹਦਾ ਕੋਈ ਮੇਕਰ ਨਹੀਂ ਹੈਗਾ। ਅਸੀਂ ਐਵੇਂ ਸਾਰਾ ਦਿਨ ਭਗਵਾਨ, god, allah, ਈਸ਼ਵਰ ਕਰਦੇ ਰਹਿੰਦੇ ਹਾਂ, ਐਸ ਨਾਮ ਦੀ ਕੋਈ ਸ਼ੈ ਧਰਤੀ ਤੇ ਹੈ ਹੀ ਨਹੀਂ। ਇੱਕ ਬੜੇ ਸਿਆਣੇ ਵਿਗਿਆਨਕ ਸਨ, ਜਿਹੜੇ ਬਹੁਤ ਉੱਚ ਕੋਟੀ ਦੇ ਵਿਗਿਆਨਕ ਸਨ। ਉਹਨਾਂ ਨੇ ਕਿਹਾ, ਜੀ ਮੈਂ ਤੇ ਭਗਵਾਨ ਤੇ ਬੜਾ ਵਿਸ਼ਵਾਸ ਕਰਦਾ, ਮੇਰੇ ਹਿਸਾਬ ਨਾਲ ਤੇ ਇਹ ਸਾਰਾ ਕੁਝ ਜਿਹੜਾ ਆ ਇਹ ਈਸ਼ਵਰ ਨੇ ਬਣਾਇਆ। ਉਹ ਅੱਗੋਂ ਹੱਸਣ ਲੱਗ ਪਏ। ਜਿਹੜੇ ਉਹ ਬਹੁਤ ਵੱਡੇ ਵਿਗਿਆਨਕ ਸੀ, ਉਹਨਾਂ ਨੇ ਕਿਹਾ ਕਿ ਵੀ ਇਸ ਤਰ੍ਹਾਂ ਕਰਦੇ ਹਾਂ, ਆਪਾਂ ਕੱਲ੍ਹ ਦਾ ਨਾਸ਼ਤਾ ਨਾ ਇਕੱਠੇ ਕਰਾਂਗੇ ਸਵੇਰੇ। ਸਾਰੇ ਮੰਨ ਗਏ। ਰਾਤ ਪਈ ਤਾਂ ਉਸ ਵੱਡੇ ਵਿਗਿਆਨਿਕ ਨੇ ਇੱਕ ਦੋ ਤਿੰਨ ਫੁੱਟ ਦੀ ਲੱਕੜ ਉੱਤੇ ਇੱਕ ਬਹੁਤ ਸੋਹਣੀ ਬ੍ਰਹਮੰਡ ਦੀ, universe ਦੀ painting ਤਿਆਰ ਕੀਤੀ, ਜਿਹਦੇ ਉੱਤੇ ਉਹਨੇ ਬੜੇ ਸੋਹਣੇ ਡਿਜ਼ਾਈਨ ਕੀਤੇ, ਜਿਹਦੇ ਨਾਲ ਉਹ ਥ੍ਰੀ ਡੀ ਲੱਗੇ, ਔਰ ਉਸ painting ਨੂੰ ਉਹਨੇ ਆਪਣੇ ਪ੍ਰਯੋਗਸ਼ਾਲਾ ਵਿੱਚ ਰੱਖ ਦਿੱਤਾ। ਸਵੇਰੇ ਜਦੋਂ ਸਾਰੇ ਜੀ, ਸਾਰੇ ਵਿਗਿਆਨਕ ਆਏ ਨਾ ਖਾਣਾ ਖਾਣ ਵਾਸਤੇ, ਨਾਸ਼ਤਾ ਕਰਨ ਤੋਂ ਬਾਅਦ ਉਹ ਕਹਿੰਦਾ, ਤੁਹਾਨੂੰ ਆਪਣੀ ਪ੍ਰਯੋਗਸ਼ਾਲਾ ਵਿਖਾਵਾਂ। ਜਦੋਂ ਪ੍ਰਯੋਗਸ਼ਾਲਾ 'ਚ ਗਏ, ਵਿਗਿਆਨਕ ਜਿਹੜੇ ਬਾਕੀ ਸੀ ਉਹ ਵੇਖ ਕੇ ਬੜੇ ਹੈਰਾਨ ਹੋਏ ਕਿ ਯਾਰ, ਇੰਨੀ ਸੋਹਣੀ painting, ਬਹੁਤ ਵਧੀਆ painting ਹੈ, ਐਂ ਲੱਗਦਾ ਵੀ ਜਿਵੇਂ ਚੀਜ਼ਾਂ ਬਾਹਰ ਆ ਰਹੀਆਂ ਨੇ, ਇਹ ਕਿਹਨੇ ਬਣਾਈ ਹੈ? ਜਿਹੜਾ ਵੱਡਾ ਵਿਗਿਆਨੀ ਸੀ ਕਹਿੰਦਾ, ਕਿਸੇ ਨੇ ਨਹੀਂ ਬਣਾਈ। ਸਾਰੇ ਵਿਗਿਆਨੀ ਕਹਿੰਦੇ, ਕਿਸੇ ਨਾ ਕਿਸੇ ਨੇ ਤੇ ਬਣਾਈ ਹੈ। ਕਹਿੰਦਾ, ਨਹੀਂ ਨਹੀਂ, ਆਪਣੇ ਆਪ ਬਣ ਗਈ ਰਾਤੋਂ ਰਾਤ ਹੀ। ਉਹ ਕਹਿੰਦੇ, ਝੂਠ ਨਾ ਮਾਰ, ਅਸੀਂ scientist ਹਾਂ, ਕੋਈ ਬੇਵਕੂਫ ਨਹੀਂ ਹੈਗੇ, ਐਵੇਂ ਬਣ ਗਈ, ਕਿਸ ਤਰ੍ਹਾਂ ਬਣ ਗਈ? ਕਹਿੰਦਾ, ਨਹੀਂ ਯਾਰ, ਆਪਣੇ ਆਪ ਹੀ ਬਣ ਗਈ। ਕਹਿੰਦਾ, ਇਸ ਤਰ੍ਹਾਂ ਹੁੰਦਾ ਹੀ ਨਹੀਂ ਕਦੇ, ਜਦੋਂ ਤੱਕ ਕੋਈ ਬਣਾਵੇ ਨਾ ਉਦੋਂ ਤੱਕ ਕੁਝ ਬਣ ਹੀ ਨਹੀਂ ਸਕਦਾ, ਤੂੰ ਕਿਸ ਤਰ੍ਹਾਂ ਕਹਿੰਦਾ ਆਪਣੇ ਆਪ ਬਣ ਗਈ? ਉਹ ਵੱਡਾ ਵਿਗਿਆਨਿਕ ਕਹਿਣ ਲੱਗਾ, ਇੱਕ ਛੋਟੀ ਜਿਹੀ painting ਜਿਹੜੀ ਆ ਉਹਦਾ ਵੀ ਕੋਈ ਨਾ ਕੋਈ ਮੇਕਰ ਹੈ, ਮੈਂ ਹੀ ਬਣਾਈ ਹੈ। ਤੇ ਜਿਹੜਾ ਐਡਾ ਵੱਡਾ ਬ੍ਰਹਮੰਡ ਆ, universe ਆ, ਜਿਹਦੇ 'ਚ ਲੱਖਾਂ ਕਰੋੜਾਂ ਧਰਤੀਆਂ, ਚੰਨ, ਤਾਰੇ ਨੇ, ਸੂਰਜ ਨੇ, ਉਹਦਾ ਮੇਕਰ ਕੋਈ ਵੀ ਨਹੀਂ ਹੈਗਾ। ਇਹ ਕਿਸੇ ਨੇ ਨਹੀਂ ਬਣਾਇਆ, ਇਹ ਆਪਣੇ ਆਪ ਹੀ ਬਣ ਗਿਆ। ਇਹ ਵਿਚਾਰ ਕਰਨ ਵਾਲੀ ਗੱਲ ਹੈ। ਅਸੀਂ ਆਪਣੇ ਤਰਕ ਦੇ ਵਿੱਚ, ਆਪਣੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਹੋ ਗਏ ਹਾਂ। ਅਸੀਂ ਇੱਥੋਂ ਤੱਕ ਕਹਿ ਦਿੰਦੇ ਭਗਵਾਨ ਹੈ ਹੀ ਨਹੀਂ। ਇਹ ਸੂਰਜ, ਚੰਨ, ਤਾਰੇ, ਹਵਾ, ਨਦੀਆਂ, ਨਾਲੇ, ਪਹਾੜ, ਇਹਨਾਂ ਨੂੰ ਕੌਣ ਕੰਟਰੋਲ ਕਰਦਾ ਪਿਆ? ਇਹ ਕਿਹਦੇ ਹੱਥ ਵਿੱਚ ਨੇ? ਇਹ ਸਾਰਾ ਕਿਹਨੇ ਬਣਾਇਆ? ਉਸ ਪਾਰ ਬ੍ਰਹਮ ਪਰਮ ਪਿਤਾ parmeshwar ਨੇ ਬਣਾਇਆ ਆ। ਇਹਦਾ ਮੇਕਰ ਉਹ ਪਰਮ ਪਿਤਾ parmeshwar ਹੈ, ਜੋ ਸਾਰੀਆਂ ਚੀਜ਼ਾਂ ਬਣਾ ਕੇ ਤੇ ਸਾਡੇ ਅੰਦਰ ਆ ਕੇ ਬੈਠ ਗਿਆ ਹੈ।